ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਇੱਕ ਪਾਸੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ, ਕਿਸਾਨਾਂ ਦੀਆਂ ਫਸਲਾਂ ਦਾ ਤਬਾਹ ਹੋ ਹੀ ਰਹੀਆਂ ਨੇ, ਪਰ ਉੱਥੇ ਹੀ ਦੂਜੇ ਪਾਸੇ ਪਿੰਡਾਂ ਦੇ ਵਿੱਚ ਰਹਿ ਰਹੇ ਅ, ਲੋਕ ਅ, ਲੋਕਾਂ ਦੇ ਘਰਾਂ ਦਾ ਵੀ ਕਾਫੀ ਨੁਕਸਾਨ ਹੋ ਰਿਹਾ ਹੈ। ਘਰ ਵੀ ਜੋ ਕਿ ਮਿੱਟੀ ਦੇ ਵਿੱਚ ਅ, ਰੁੜਦੇ ਜਾ ਰਹੇ ਨੇ, ਪਾਣੀ ਦੇ ਵਿੱਚ ਰੁੜਦੇ ਜਾ ਰਹੇ ਨੇ, ਜਿਸ ਕਰਕੇ ਤੁਹਾਨੂੰ ਦੱਸ ਦਈਏ ਕਿ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਤਾਂ ਪੰਜਾਬ ਦੇ ਵਿੱਚ ਲਗਾਤਾਰ ਤਿੰਨ ਦਿਨਾਂ ਤੋਂ ਭਾਰੀ ਬਰਸਾਤ ਹੋ ਰਹੀ ਹੈ ਕਈ ਥਾਵਾਂ ਦੇ ਉੱਤੇ। ਜੇਕਰ ਕਪੂਰਥਲਾ ਦੀ ਗੱਲ ਕੀਤੀ ਜਾਵੇ ਤਾਂ ਕਪੂਰਥਲਾ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਜਿਸ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਖੇਤਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ, ਫਸਲਾਂ ਸਾਰੀ ਤਬਾਹ ਹੋਣ ਲੱਗੀਆਂ ਨੇ, ਤਾਂ ਕਿਤੇ ਨਾ ਕਿਤੇ ਕਿਸਾਨਾਂ ਦੀ ਚਿੰਤਾ ਵੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਪਰ ਇਸੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਜ਼ਿਲ੍ਹਾ ਕਪੂਰਥਲਾ ਦੇ ਹਲਕਾ ਸੁਲਤਾਨਪੁਰ ਲੋਧੀ ਦੇ ਪਿੰਡ ਕਬੀਰਪੁਰ ਦੀ, ਜਿੱਥੇ ਅੱਜ ਇੱਕ ਆਟਾ ਚੱਕੀ ਦੀ ਛੱਤ ਡਿੱਗ ਜਾਣ ਦਾ ਮਾਮਲਾ ਸਾਹਮਣੇ ਆਇਆ। ਲਗਾਤਾਰ ਕਈ ਦਿਨਾਂ ਤੋਂ ਪੈ ਰਹੇ ਭਾਰੀ ਮੀਂਹ ਦੇ ਕਾਰਨ ਇਹ ਨੁਕਸਾਨ ਵਾਪਰਿਆ ਹੈਗਾ। ਦੱਸ ਦਈਏ ਕਿ ਛੱਤ ਡਿੱਗਣ ਦੇ ਕਾਰਨ ਚੱਕੀ ਦੇ ਅੰਦਰ ਕੰਮ ਕਰ ਰਹੇ ਮਾਂ ਪੁੱਤ ਮਲਬੇ ਦੇ ਵਿੱਚ ਦਬ ਜਾਂਦੇ ਨੇ, ਜਿਨ੍ਹਾਂ ਨੂੰ ਪਿੰਡ ਵਾਸੀਆਂ ਨੇ ਬੜੀ ਹੀ ਮੇ ਮੁਸ਼ੱਕਤ ਦੇ ਨਾਲ ਉਹਨਾਂ ਨੂੰ ਬਾਹਰ ਕੱਢਿਆ ਹੈਗਾ। ਤੇ ਅ, ਜੇਕਰ ਦੱਸ ਦਈਏ ਕਿ ਰਹੀ ਇਸ ਘਟਨਾ ਦੇ ਦੌਰਾਨ ਕੋਈ ਵੀ ਜਾਨੀ ਨੁਕਸਾਨ ਅ, ਨਹੀਂ ਹੋਇਆ ਹੈਗਾ, ਪਰੰਤੂ ਮਾਂ ਪੁੱਤ ਦੇ ਹਲਕੀਆਂ ਸੱਟਾਂ ਜ਼ਰੂਰ ਅ, ਲੱਗੀਆਂ ਨੇ, ਉਹ ਜ਼ਖਮੀ ਜ਼ਰੂਰ ਹੋਏ ਨੇ। ਤੇ ਉੱਥੇ ਹੀ ਘਟਨਾ ਦੀ ਸੂਚਨਾ ਮਿਲਦਿਆਂ ਹੀ ਸੁਲਤਾਨਪੁਰ ਲੋਧੀ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਅ, ਮੌਕੇ ਦੇ ਉੱਤੇ ਪਹੁੰਚ ਕੇ ਜ਼ਖਮੀ ਮਹਿਲਾ ਨੂੰ ਐਂਬੂਲੈਂਸ ਮੁਹੱਈਆ ਕਰਵਾਈ ਗਈ ਹੈ ਅਤੇ ਪਰਿਵਾਰ ਦਾ ਹਾਲ ਜਾਣ ਕੇ ਇਲਾਜ ਦੇ ਲਈ ਸਿਵਲ ਹਸਪਤਾਲ ਲੁ- ਸੁਲਤਾਨਪੁਰ ਲੋਧੀ ਵਿਖੇ ਭੇਜਿਆ ਗਿਆ। ਅਤੇ ਦੂਜੇ ਪਾਸੇ ਪਿੰਡ ਵਾਸੀਆਂ ਨੇ ਦੱਸਿਆ ਹੈਗਾ ਕਿ ਬਜ਼ੁਰਗ ਮਹਿਲਾ ਦੀ ਆਰਥਿਕ ਹਾਲਤ ਪਹਿਲਾਂ ਹੀ ਠੀਕ ਨਹੀਂ ਸੀਗੀ, ਪਰ ਇਸ ਘਟਨਾ ਨੇ ਇੱਕ ਵੱਡੀ ਆਰਥਿਕ ਸੱਟ ਪਰਿਵਾਰ ਨੂੰ ਮਾਰੀ ਹੈ। ਲਿਹਾਜ਼ਾ ਉਹਨਾਂ ਨੇ ਸਮਾਜ ਸੇਵੀ ਸੰਸਥਾਵਾਂ ਨੂੰ ਬਜ਼ੁਰਗ ਮਹਿਲਾ ਦੀ ਮਦਦ ਦੇ ਲਈ ਅੱਗੇ ਆਉਣ ਦੇ ਲਈ ਅਪੀਲ ਕੀਤੀ ਹੈ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਪਿੰਡ ਵਾਸੀ ਦਾ ਕੀ ਕੁਝ ਕਹਿਣਾ ਹੈਗਾ ਤੇ ਉੱਥੇ ਹੀ ਸੱਜਣ ਚੀਮਾ ਹਲਕਾ ਇੰਚਾਰਜ ਦੇ ਵੱਲੋਂ ਕੀ ਕੁਝ ਕਹਿਣਾ ਹੈਗਾ, ਆਓ ਤੁਹਾਨੂੰ ਇੱਕ ਵਾਰ ਉਹ ਵੀ ਸੁਣਾਉਂਦੇ ਹਾਂ। ਕਪੂਰਥਲਾ ਤੋਂ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਇੱਥੇ ਦੇਖੋ, ਆ ਪਿੰਡ ਕਬੀਰਪੁਰ ਅਸੀਂ ਪਹੁੰਚੇ ਹਾਂ। ਸਾਨੂੰ ਥੋੜਾ ਜਿਹਾ ਚਿਰ ਹੀ ਆ ਪਹਿਲਾਂ, ਪੰਦਰਾਂ ਵੀਹ ਮਿੰਟ ਪਹਿਲਾਂ ਹੀ ਪਤਾ ਲੱਗਾ, ਪੰਦਰਾਂ ਕੁ ਮਿੰਟ ਪਹਿਲਾਂ ਕਿਸੇ ਨੇ ਇੱਥੋਂ ਵੀਡੀਓ ਪਾਈ ਕਿ ਇਹ ਅਹ, ਹੈਗਾ ਆਰਾ ਤੇ ਆਟਾ ਚੱਕੀ ਹੈ, ਇਹਦੇ ਤੇ ਕਾਨਿਆਂ ਵਾਲੀ ਤੇ ਬਾਲਿਆਂ ਵਾਲੀ ਛੱਤ ਸੀਗੀ ਤੇ ਇਹਦੇ ਵਿੱਚ ਅਹ, ਪ੍ਰਕਾਸ਼ ਕੌਰ ਤੇ ਇੱਕ ਲੜਕਾ ਸੀਗਾ, ਉਹ ਅਹ, ਛੱਤ ਡਿੱਗਣ ਕਰਕੇ ਜ਼ਖਮੀ ਹੋਏ ਨੇ। ਸੋ ਮੈਂ ਉਸੇ ਵੇਲੇ ਹੀ ਐਂਬੂਲੈਂਸ ਤੇ ਭੇਜ ਦਿੱਤੀ ਸੀਗੀ ਤੇ ਹੁਣ ਅਸੀਂ ਮੌਕੇ ਤੇ ਆਏ ਆ ਤੇ ਵੇ- ਬੀਬੀ ਜਿਹੜੀ ਪ੍ਰਕਾਸ਼ ਕੌਰ ਹੈ, ਉਹਨੂੰ ਹੁਣ ਸਿਵਲ ਹਸਪੀਟਲ ਅਸੀਂ ਭੇਜ ਰਹੇ ਹਾਂ। ਤੇ ਇਹ ਛੱਤ ਦੇਖਣ ਨੂੰ ਲੱਗਦਾ ਕਿ ਬੜੀ ਮਾੜੀ ਹੈ, ਪੁਰਾਣੀ ਛੱਤ ਹੈ, ਅਹ, ਬਾਲੇ ਨੇ ਤੇ ਕਾਨੇ ਨੇ। ਸੋ ਇਹ ਡਿੱਗੀ ਹੈ ਤੇ ਅਸੀਂ ਆ ਦਸ ਪੰਦਰਾਂ ਮਿੰਟਾਂ ਦੇ ਵਿੱਚ ਹੀ ਐਂਬੂਲੈਂਸ 'ਚ ਹੁਣ ਭੇਜ ਰਹੇ ਹਾਂ।
ਭਾਜੀ, ਅਸੀਂ ਆਪਣਾ ਸ਼ਹਿਰ ਹੈਗਾ ਸੁਲਤਾਨਪੁਰ ਲੋਧੀ, ਪਿੰਡ ਕਬੀਰਪੁਰ ਆ ਭਾਜੀ। ਤੇ ਘਟਨਾ ਇਹ ਹੋਈ ਬਾਰਿਸ਼ ਕਰਕੇ ਤੇ ਮਾਂ ਪੁੱਤ ਸੀ ਦੋਨੇ ਥੱਲੇ ਚੱਕੀ ਦੇ। ਚੱਕੀ ਬਹੁਤ ਪੁਰਾਣੀ ਭਾਜੀ, ਅੱਜ ਤੋਂ ਛੱਤ ਵੀ ਇਹਦੀ ਕਾਨਿਆਂ ਦੀ ਸੀ, ਉਹ ਮੀਂਹ ਪੈਣ ਕਰਕੇ ਛੱਤ ਭਾਰੀ ਹੋ ਗਈ, ਕਾਨੇ ਗਲੇ ਪਏ ਸੀ ਤੇ ਛੱਤ ਡਿੱਗਣ ਕਾਰਨ ਉਹ ਦੋਨੇ ਮਾਂ ਪੁੱਤ ਥੱਲੇ ਆ ਗਏ। ਪਰ ਪਿੰਡ ਦਾ ਸੰਯੋਗ ਸੀ, ਸਾਰਿਆਂ ਨੇ ਹਿੰਮਤ ਮਾਰ ਕੇ ਨੀਚੋਂ ਕੱਢ ਲਏ ਭਾਜੀ। ਮਾਤਾ ਦੇ ਸੱਟ ਲੱਗੀ ਆ, ਬੇਟੇ ਦੇ ਵੀ ਸੱਟ ਲੱਗੀ ਆ, ਪਰ ਇੰਨਾ ਵੀ ਬਚਾਅ ਹੋ ਗਿਆ, ਨੁਕਸਾਨ ਨਹੀਂ ਕੋਈ ਹੋਇਆ ਇੰਨਾ ਉਹਨਾਂ ਦਾ। ਤੇ ਬਾਕੀ ਸੰਗਤ ਨੂੰ ਇਹ ਬੇਨਤੀ ਆ ਵੀ ਵਿਚਾਰੇ ਮਾਤੜ ਹੈਗੇ ਆ, ਜੇ ਕੋਈ ਇਹਨਾਂ ਦੀ ਸਹਾਇਤਾ ਕਰ ਸਕਦਾ ਤੇ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।